ਇਹ ਜੀ ਆਪਣਾ ਚਾਰ ਦੋਸ਼ੀ ਹੈ ਇਹ। ਆਕਾਸ਼ਦੀਪ ਪੁੱਤਰ ਹਰਪਾਲ ਸਿੰਘ ਵਾਸੀ ਬਖਸ਼ੀਸ਼ ਨਗਰ ਕੋਟਕਪੂਰਾ, ਮੱਖਣ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਪ੍ਰੇਮ ਨਗਰ ਕੋਟਕਪੂਰਾ, ਤੇ ਇਹ 'ਚ ਇੱਕ ਕੁਲਵਿੰਦਰ ਕੌਰ ਉਰਫ ਬਿੰਦਰ ਪਤਨੀ ਗੁਰਦੀਪ ਸਿੰਘ ਵਾਸੀ ਜੀਵਨ ਨਗਰ ਕੋਟਕਪੂਰਾ, ਇਹ ਵੀ ਹੈਗੇ ਜੀ। ਇੱਕ ਜਗਸੀਰ ਸਿੰਘ ਪੁੱਤਰ ਲਛਮਣ ਸਿੰਘ, ਹਾਂਜੀ, ਇਹ ਵੀ ਕੋਟਕਪੂਰੇ ਦਾ ਜੀ। ਇਹਨਾਂ ਨੇ ਜਿਹੜਾ ਹੈਗਾ ਇਹ ਬਖਸ਼ੀਸ਼ ਨਗਰ ਕੋਟਕਪੂਰਾ ਦੇ ਰਹਿਣ ਵਾਲੇ ਆ ਇਹ, ਤੇ ਇਹਨਾਂ ਨੇ 24 ਦੇ ਕਰੀਬ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਕੀਤੀਆਂ ਗਈਆਂ। ਇਹ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਇੱਥੇ ਵੀ ਕੀਤੀਆਂ, ਫਰੀਦਕੋਟ ਵੀ ਕੀਤੀਆਂ। ਮੋਬਾਈਲ ਖੋਹਦੇ ਸੀ ਜਾਂ ਜਿੰਨੇ ਪੈਸੇ ਮਿਲ ਜਾਂਦੇ ਸੀ, ਤੇ ਇਹਨਾਂ ਨੇ ਕਾਫੀ ਆਤੰਕ ਮਚਾਇਆ ਹੋਇਆ ਸੀਗਾ ਤੇ ਨਾਲ ਜਿਹੜੀ ਆਦਮੀ ਦੇ ਸੱਟ ਵਗੈਰਾ ਵੀ ਮਾਰਦੇ ਸੀ। ਇਹ ਨਸ਼ੇ ਦੇ ਆਦੀ ਹੈ ਜੀ ਤੇ ਬਿਲਕੁਲ ਨਸ਼ੇ ਦੇ ਵਿੱਚ ਅੰਨ੍ਹੇ ਹੋ ਕੇ ਜਿਹੜੇ ਵਾਰਦਾਤਾਂ ਕਰਦੇ ਸੀਗੇ ਜੀ, ਤੇ ਜਿਹੜੇ ਮੋਬਾਈਲ ਵਗੈਰਾ ਅੱਗੇ ਵੇਚ ਦਿੰਦੇ ਸੀ। ਇਹ ਜਿਹੜਾ ਇਹਨਾਂ 'ਚ ਜਿਹੜਾ ਇੱਕ ਵਿਅਕਤੀ ਆਕਾਸ਼ਦੀਪ ਹੈ, ਇਹਨੇ ਆਲਰੇਡੀ ਜਿਹੜਾ ਇਹਦੇ ਤੇ ਜਿਹੜੇ ਦੋ ਪਰਚੇ ਹੈਗੇ ਜੀ, ਐਨਡੀਪੀਐਸ ਦੇ ਵੀ ਆ ਤੇ ਜੇਲ੍ਹ ਮੈਨੂਅਲ ਐਕਟ ਦੇ ਤਹਿਤ ਵੀ ਜਿਹੜੀ ਇਹਦੇ ਤੇ ਕਾਰਵਾਈ ਹੋਈ ਹੋਈ ਹੈ। ਇਹ ਫੈਂਕਾ ਮਾਰਦਾ ਸੀ ਜੇਲ੍ਹ 'ਚ ਜੀ। ਤਾਂ ਇਹ ਹੁਣ ਸਾਨੂੰ ਜਿਹੜੀਆਂ ਇਹਦੇ ਕਨੈਕਸ਼ਨ ਲੱਗ ਰਹੇ ਆ ਵੀ ਕਿਸੇ ਤਰੀਕੇ ਜਿਹੜੇ ਇਹ ਜ਼ਿਆਦਾਤਰ ਜਿਹੜੇ ਛੋਟੇ ਮੋਬਾਈਲ ਆ, ਉਹਨਾਂ ਨੂੰ ਕਈ ਵਾਰ ਇਹ ਫੈਂਕੇ ਰਾਹੀਂ ਜੇਲ੍ਹ 'ਚ ਸੁੱਟ ਦਿੰਦੇ ਆ। ਤੇ ਜੇਲ੍ਹ ਦੇ ਅਧਿਕਾਰੀਆਂ ਨਾਲ ਵੀ ਅਸੀਂ ਟੱਚ 'ਚ ਹੈਗੇ, ਸਾਨੂੰ ਉਹ ਵੀ ਜਾਣਕਾਰੀ ਦਿੰਦੇ ਰਹਿੰਦੇ ਆ। ਜਦ ਕੋਈ ਫੈਂਕੇ ਵਾਲੀ ਪਾਰਟੀ ਆਉਂਦੀ ਆ ਤਾਂ ਫਿਰ ਉਹ ਸਾਨੂੰ ਤੱਕ ਉਹਨਾਂ ਨੇ ਵੀ ਆਪਣੀ ਗਸ਼ਤ ਵਗੈਰਾ ਰੱਖੀ ਆ, ਪਰ ਫਿਰ ਵੀ ਕਿਉਂਕਿ ਜੇਲ੍ਹ ਦਾ ਏਰੀਆ ਬਾਹਰੋਂ ਵੱਡਾ ਬਹੁਤ ਹੈਗਾ, ਧੁੰਦਾਂ ਹੈਗੀਆਂ ਜੀ, ਇਹਨਾਂ ਨੇ ਕੀ ਕਰਨਾ, 2 ਮਿੰਟ ਲਾਉਣੇ ਆ, ਸੁੱਟ ਕੇ ਤੇ ਨਿਕਲ ਜਾਣਾ ਜੀ। ਤੇ ਹੁਣ ਕਾਫੀ ਜ਼ਿਆਦਾ ਇਹਨਾਂ ਚੋਂ ਵਾਰਦਾਤਾਂ ਕਲੀਅਰ ਹੋਈਆਂ।
ਤੇ ਇਹਨਾਂ ਤੋਂ ਕੀ ਬਰਾਮਦ ਹੋਇਆ?
ਇਹਨਾਂ ਤੋਂ ਜੀ ਆਪਣਾ ਚਾਰ ਮੋਬਾਈਲ, ਇੱਕ ਐਕਟਿਵਾ ਜਿਹੜੀ ਇਹਨਾਂ ਨੇ ਖੋਹੀ ਸੀ, ਉਹ ਬਰਾਮਦ ਹੋਇਆ ਜੀ, ਤੇ ਬਾਕੀ ਜਿਹੜੀ ਇਹ ਤਫਤੀਸ਼ ਜਾਰੀ ਹੈ, ਉਹਨਾਂ ਤੋਂ ਬਰਾਮਦਗੀ ਹੋਰ ਵੀ ਹੋਊਗੀ।
ਸਰ, ਸਾਰੇ ਸਾਡੇ ਕੋਈ ਦਰਸ਼ਕ ਇਹੋ ਜਿਹੇ ਹੈਗੇ ਜਿਹੜੇ ਫੈਂਕਾ ਨਹੀਂ ਸਮਝਦੇ, ਥੋੜਾ ਵਿਸਤਾਰ ਨਾਲ ਦੱਸ ਦਿਓ ਫੈਂਕਾ ਕਿਹਨੂੰ ਕਹਿੰਦੇ ਤੁਸੀਂ?
ਫੈਂਕਾ ਹੁੰਦਾ ਜੀ ਜਿਹੜਾ, ਇਹ ਕੀ ਕਰਦੇ ਆ, ਜਿਸ ਤਰ੍ਹਾਂ ਕੋਈ ਬੀੜੀਆਂ ਬਾੜੀਆਂ ਹੋ ਜਾਂ ਮੋਬਾਈਲ ਹੋਏ, ਉਹਦੇ 'ਚ ਇਹ ਚੀਜ਼ਾਂ ਪਾ ਕੇ ਤਾਂ ਇਹ ਜੇਲ੍ਹ ਦੇ ਬਾਹਰਲੇ ਪਾਸੋਂ ਕੰਧੋਂ ਬਾਹਰ ਜਿਹੜਾ ਅੰਦਰ ਸੁੱਟ ਦਿੰਦੇ ਸੀ, ਤੇ ਉਹ ਅੰਦਰ ਇਹਨਾਂ ਦੇ ਜਿੱਥੇ ਕਨੈਕਸ਼ਨ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਇਸ ਚੀਜ਼ ਦਾ ਵੀ ਕਿੱਥੇ ਕੁ ਸੁੱਟਣਾ, ਉਹ ਜਗ੍ਹਾ ਤੋਂ ਫਿਰ ਉਹ ਚੱਕ ਚੁੱਕ ਲੈਂਦੇ ਸੀ।
ਜੀ, ਜਿਹੜੀ ਪਿਛਲੇ ਦਿਨੀਂ ਫੋਕਲ ਪੁਆਇੰਟ ਤੇ ਇੱਕ ਵਾਰਦਾਤ ਹੋਈ ਸੀ, ਵਪਾਰੀ ਦੇ ਨਾਲ ਜਿਹੜਾ ਲੁੱਟ ਕੀਤੀ ਗਈ ਸੀ, ਇਹ ਉਸ ਕੇਸ 'ਚ ਵੀ ਸ਼ਾਮਲ ਨੇ?
ਜੀ। ਇਹ ਉਸ ਕੇਸ 'ਚ ਵੀ ਸ਼ਾਮਲ ਹੈਗੇ ਜੀ, ਤੇ ਮਤਲਬ ਕਿ ਅਜੇ ਜਿਹੜੀਆਂ ਇਹਨਾਂ ਤੋਂ ਪੁੱਛਗਿੱਛ ਜਾਰੀ ਆ, ਉਹ ਜਿਹੜੇ ਇਹ ਟੋਟਲ ਅੱਜ ਨੇ ਇਹਨਾਂ ਦਿਨਾਂ 'ਚ ਜਿਹੜੀਆਂ ਵਾਰਦਾਤਾਂ ਹੋਈਆਂ ਹੈਗੀਆਂ, ਚਾਹੇ ਕੋਈ ਦੁਕਾਨਦਾਰ ਨੂੰ, ਚਾਹੇ ਕੋਈ ਰਾਹਗੀਰ ਨੂੰ ਜਾਂ ਸਬਜ਼ੀ ਵਾਲੇ ਨੂੰ ਲੁੱਟ ਖੋਹ ਕੀਤੀ ਆ, ਇਹ ਸਾਰੀਆਂ ਵਾਰਦਾਤਾਂ ਇਹਨਾਂ ਨੇ ਹੀ ਕੀਤੀਆਂ ਜੀ। ਕਿਉਂਕਿ ਕਈ ਵਾਰਦਾਤਾਂ ਤਾਂ ਐਕਚੁਅਲ ਦੇ ਵਿੱਚ ਇਹ ਖੁਦ ਹੀ ਮਤਲਬ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਯਾਦ ਵੀ ਨਹੀਂ ਹੈ ਕਿਹੜੀਆਂ ਕਿਹੜੀਆਂ, ਕਿਉਂਕਿ ਇੰਨੇ ਜ਼ਿਆਦਾ ਨਸ਼ਈ ਆ ਇਹ, ਇਹਨਾਂ ਨੂੰ ਆਪਣੀ ਖੁਦ ਦੀ ਹੋਸ਼ ਨਹੀਂ ਰਹਿੰਦੀ ਸੀ।
ਕਿੰਨੇ ਆਰੋਪੀ ਜਿਹੜੇ ਹੁਣ ਤੱਕ?
ਹੁਣ ਫਰਦਰ ਸਰ ਕੀ ਕਾਰਵਾਈ ਕੀਤੀ?
ਹੁਣ ਜਿਹੜੀ ਹੈ ਜੀ ਇਹਨਾਂ ਦਾ ਰਿਮਾਂਡ ਲੈ ਕੇ ਜੀ ਨੈਕਸਟ ਜਿਹੜੀਆਂ ਹੈਗੀਆਂ, ਅਸੀਂ ਇਹਨਾਂ ਟੋਟਲ ਇੱਕ ਇੱਕ ਵਾਰਦਾਤ ਮੌਕੇ ਤੇ ਲਿਜਾ ਕੇ ਨਿਸ਼ਾਨਦੇਹੀ ਕਰਾਵਾਂਗੇ, ਉਹ ਕਲੀਅਰ ਕਰਾਵਾਂਗੇ ਜੀ। ਜਿਹੜੀਆਂ ਇਹਨਾਂ ਦੁਆਰਾ ਕੀਤੀਆਂ ਗਈਆਂ, ਉਹ ਫਿਰ ਉਹਦੀ ਰਿਕਵਰੀ ਕੀਤੀ ਜਾਊਗੀ।
ਸਰ, ਕੁੱਲ ਕਿੰਨੇ ਆਰੋਪੀ ਜੋ ਗ੍ਰਿਫਤਾਰ ਕੀਤੇ ਗਏ?
ਕੁੱਲ ਚਾਰ ਆ ਜੀ। ਹਾਂਜੀ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।